ਜਿੱਥੇ ਅਸੀਂ ਤੁਹਾਡੇ ਪਿੰਡਾਂ ਦੇ ਮਸਲਿਆਂ ਨੂੰ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਡੇ ਖਾਸ ਪ੍ਰੋਗਰਾਮ ਪਿੰਡ ਦੀ ਸੱਥ ਤਹਿਤ ਅੱਜ ਸਾਡੀ ਟੀਮ ਪਿੰਡ ਬੱਗੂਆਣਾ ਵਿਖੇ ਪਹੁੰਚੀ, ਜਿੱਥੇ ਗਾਣਿਆਂ 'ਚ ਲੱਚਰਤਾ ਅਤੇ ਹਥਿਆਰਾਂ ਵਾਲੇ ਗੀਤਾਂ ਨੂੰ ਲੈ ਕੇ ਪਿੰਡ ਵਾਸੀਆਂ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਗਈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੁਰਾਣੇ ਗੀਤਾਂ ਅਤੇ ਅੱਜ ਦੇ ਗੀਤਾਂ ਦੇ ਵਿੱਚ ਬਹੁਤ ਫਰਕ ਹੈ। ਪੁਰਾਣੇ ਗੀਤਾਂ ਦਾ ਕੁਝ ਮਤਲਬ ਹੁੰਦਾ ਸੀ। ਵੀਰ ਰਸ ਵਾਲੇ ਧਾਰਮਿਕ ਗੀਤ, ਪ੍ਰੇਮ ਵਾਲੇ ਗੀਤ ਪਰਿਵਾਰ 'ਚ ਬੈਠ ਕੇ ਸੁਣਨ ਅਤੇ ਦੇਖ ਸਕਦੇ ਸੀ, ਪਰ ਅੱਜ ਕੱਲ੍ਹ ਦੇ ਗੀਤ ਕਬਜ਼ਾ ਲੈਣ ਵਾਲੇ, ਹਥਿਆਰਾਂ ਦੀ ਨੁਮਾਇਸ਼ ਕਰਨ ਵਾਲੇ ਹੁੰਦੇ ਹਨ, ਜਿਸ ਨਾਲ ਛੋਟੇ ਬੱਚਿਆਂ ਤੇ ਨੌਜਵਾਨ ਪੀੜ੍ਹੀ ਦੇ ਉੱਤੇ ਗਲਤ ਅਸਰ ਪੈ ਰਿਹਾ ਹੈ।
ਪ੍ਰੋਗਰਾਮ ਦੇ ਵਿੱਚ ਤੁਹਾਡਾ ਜੀ ਮੀਡੀਆ ਦੇ ਵਿੱਚ ਸਵਾਗਤ ਹੈ। ਅਸੀਂ ਅੱਜ ਮੁੱਦਾ ਲੈ ਕੇ ਆਏ ਹਾਂ ਗਾਣੇ ਗੀਤ ਜੋ ਕਿ ਸਮਾਜ ਨੂੰ ਸੇਧ ਦਿੰਦੇ ਨੇ, ਬੱਚੇ ਜਿਹੜੇ ਗੀਤ ਸੁਣਦੇ ਨੇ ਤੇ ਉਸੇ ਮੁਤਾਬਕ ਹੀ ਸਮਾਜ ਦੀ ਸਿਰਜਣਾ ਹੁੰਦੀ ਹੈ, ਚਾਹੇ ਫਿਲਮ ਹੋਣ ਚਾਹੇ ਗਾਣੇ ਹੋਣ। ਉਹ ਪਰਿਵਾਰ ਦੇ ਵਿੱਚ ਲੋਕ ਬੈਠ ਕੇ ਗੀਤ ਵੀ ਸੁਣਦੇ ਨੇ ਤੇ ਫਿਲਮਾਂ ਵੀ ਦੇਖਦੇ ਨੇ। ਗੀਤਾਂ ਦੇ ਵਿੱਚ ਜਿਹੜੇ ਹਥਿਆਰਾਂ ਦੀ ਨੁਮਾਇਸ਼ ਕੀਤੀ ਜਾਂਦੀ ਹੈ, ਜਿਹੜੀ ਅਸ਼ਲੀਲਤਾ ਗੀਤਾਂ ਦੇ ਵਿੱਚ ਆਉਂਦੀ ਹੈ, ਉਸ ਨੂੰ ਲੈ ਕੇ ਅੱਜ ਅਸੀਂ ਬੱਗੂਆਣਾ ਪਿੰਡ ਦੇ ਵਿੱਚ ਪਹੁੰਚੇ ਹਾਂ। ਲੋਕਾਂ ਤੋਂ ਪੁੱਛਦੇ ਹਾਂ ਕਿ ਇਹ ਜਿਹੜੇ ਹਥਿਆਰਾਂ ਦੀ ਨੁਮਾਇਸ਼ ਕੀਤੀ ਜਾਂਦੀ ਹੈ, ਜਿਹੜੀ ਗਾਣਿਆਂ ਦੇ ਵਿੱਚ ਅਸ਼ਲੀਲਤਾ ਜਿਹੜੀ ਪਰੋਸੀ ਜਾਂਦੀ ਹੈ, ਕਿੰਨਾ ਕੁ ਅਸਰ ਪੈਂਦਾ ਗਾ ਲੋਕਾਂ ਦੇ ਉੱਤੇ, ਕਿ ਕਿਸ ਤਰੀਕੇ ਨਾਲ ਬੱਚਿਆਂ ਦਾ ਵਿਵਹਾਰ ਰਹਿੰਦਾ ਗਾ ਇਸ ਤਰੀਕੇ ਦੇ ਗੀਤਾਂ ਨਾਲ, ਗੱਲ ਕਰਾਂਗੇ ਅਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਜੀ ਮੀਡੀਆ 'ਚ ਮੁੱਦਾ ਲੈ ਕੇ ਆਏ ਹਾਂ, ਜਿਹੜੇ ਗਾਣੇ ਨੇ, ਜਿਹੜੇ ਅਸ਼ਲੀਲ ਗਾਣੇ ਕਹਿ ਸਕਦੇ ਹਾਂ, ਜਿਹੜੇ ਗੀਤਾਂ ਦੇ ਵਿੱਚ ਹਥਿਆਰਾਂ ਦੀ ਨੁਮਾਇਸ਼ ਹੁੰਦੀ ਹੈ, ਉਹਦੇ ਨਾਲ ਕੀ ਫਰਕ ਪੈਂਦਾ ਗਾ ਸਮਾਜ ਤੇ ਬੱਚਿਆਂ ਦੇ ਉੱਤੇ?
ਉਹਦੇ 'ਤੇ ਸਮਾਜ ਦਾ ਫਰਕ ਤਾਂ ਬਹੁਤ ਪੈਂਦਾ ਜੀ। ਜੇ ਚੰਗੀ ਚੀਜ਼ ਹੋਊਗੀ, ਸੁਣਨ ਨੂੰ ਵਧੀਆ ਮਿਲੂ ਲੱਗੂਗੀ ਆਪਾਂ ਨੂੰ ਅਤੇ ਬੱਚਿਆਂ ਨੂੰ ਸ਼ੌਂਕ ਬਣੂਗਾ, ਲੋਕਾਂ ਨੂੰ ਚੰਗੇ ਲੱਗਣਗੇ। ਜੇ ਆਪਾਂ ਗੰਦੇ ਗਾਣੇ ਗਾਵਾਂਗੇ ਤਾਂ ਦੁਨੀਆ ਤਾਂ ਵਿਰੋਧ ਕਰੂਗੀ ਕਰੂਗੀ ਉਹਦੇ, ਉਹ ਤਾਂ ਬੁਰਾ ਲੱਗੂਗਾ ਹਰੇਕ ਬੰਦੇ ਨੂੰ।
ਬਜ਼ੁਰਗੋ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੁਰਾਣੇ ਸਮੇਂ ਦੇ ਵਿੱਚ ਗਾਣੇ ਹੁੰਦੇ ਸੀ, ਗੀਤ ਹੁੰਦੇ ਸੀ, ਜਿਵੇਂ ਕਹਿੰਦੇ ਵੀਰ ਰਸ ਵਾਲਾ ਗੀਤ, ਧਾਰਮਿਕ ਗੀਤ, ਪ੍ਰੇਮ ਦੇ ਗੀਤ, ਉਹਦੇ 'ਚ ਮਰਿਆਦਾ ਹੁੰਦੀ ਸੀ।
ਪਹਿਲੇ ਸਮੇਂ 'ਤੇ ਤਾਂ ਗੀਤ ਬਹੁਤ ਹੀ ਜ਼ਿਆਦਾ ਸ਼ੁੱਧ ਹੁੰਦੇ ਸੀਗੇ, ਹਰੇਕ ਬੰਦਾ ਖੜ੍ਹ ਕੇ ਸੁਣਦਾ ਸੀ। ਜਿੱਥੇ ਵੀ ਕਿਸੇ ਨੂੰ ਆਵਾਜ਼ ਸੁਣਦੀ ਸੀਗੀ, ਉੱਥੇ ਰੁਕ ਕੇ ਦੇਖਦਾ ਸੀ ਵੀ ਹਾਂ, ਗੀਤ ਬਹੁਤ ਸ਼ਾਨਦਾਰ ਚੱਲ ਰਿਹਾ। ਜਿੱਥੇ ਹੁਣ ਚੱਲ ਪਏ ਗੰਦੇ ਮੰਦੇ ਗਾਣੇ, ਟੇਢੇ ਮੇਢੇ, ਉੱਥੇ ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ।
ਤੁਸੀਂ ਸਮਝਦੇ ਹੋ ਵੀ ਸਮਾਜ ਦੇ ਵਿੱਚ ਇਹ ਹੋਣੇ ਨਹੀਂ ਚਾਹੀਦੇ, ਬੱਚਿਆਂ ਦੇ ਉੱਤੇ ਬੁਰਾ ਅਸਰ ਪੈਂਦਾ?
ਇਹ ਤਾਂ ਹੁੰਦਾ ਹੀ ਹੈ ਜੀ, ਬੱਚਿਆਂ 'ਤੇ ਤਾਂ ਬੁਰਾ ਅਸਰ ਪਊਗਾ ਜਦੋਂ ਗੰਦੀਆਂ ਚੀਜ਼ਾਂ ਸੁਣਨਗੇ, ਬੁਰਾ ਦੇਖਣਗੇ ਤੇ ਉਹ 'ਤੇ ਅਸਰ ਪੈਣਾ ਹੀ ਪੈਣਾ ਉਹਨਾਂ 'ਤੇ ਤਾਂ।
ਹਾਂਜੀ, ਭੁਪਿੰਦਰ ਜੀ, ਕੀ ਕਹੋਗੇ ਜਿਹੜੇ ਅੱਜ ਕੱਲ੍ਹ ਦੇ ਗੀਤ ਨੇ ਜਿਨ੍ਹਾਂ ਦੇ ਵਿੱਚ ਅਸ਼ਲੀਲਤਾ ਵੀ ਹੁੰਦੀ ਹੈ, ਹਥਿਆਰਾਂ ਦੀ ਨੁਮਾਇਸ਼ ਕੀਤੀ ਜਾਂਦੀ ਹੈ, ਕੀ ਲੱਗਦਾ ਵੀ ਸਮਾਜ ਦੇ ਉੱਤੇ ਜਾਂ ਬੱਚਿਆਂ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ?
ਜਿਹੜੇ ਅਸ਼ਲੀਲਤਾ ਭਰੇ ਗੀਤ ਨੇ ਜਾਂ ਉਕਸਾਊ ਸੀਨ ਦਿਖਾਏ ਜਾਂਦੇ ਆ, ਜਿਹੜੇ ਪਰਦੇ ਵਿੱਚ ਰੱਖੇ ਜਾਂਦੇ ਆ, ਵੀਡੀਓ ਬਣਦੀਆਂ ਨੇ ਗਾਣਿਆਂ ਦੀਆਂ, ਜਿਵੇਂ ਗਾਣਾ ਆ ਗਿਆ ਚੁੰਨੀ ਰੰਗ ਦੇ ਲਲਾਰੀਆ ਮੇਰੇ ਯਾਰ ਦੀ ਚੁੰਨੀ ਨਾਲ ਦੀ, ਜਾਂ ਜੋ ਵੀ ਗਾਣੇ ਨੇ, ਇਹ ਜਿਹੜੇ ਇਹਨਾਂ ਦੇ ਅਰਥ ਨੇ ਬੜੇ ਮਾੜੇ ਨੇ। ਜਿਹੜਾ ਵੀ ਕੋਈ ਮੇਰੇ ਵੀਰ ਗੀਤਕਾਰਾਂ ਨੂੰ ਬੇਨਤੀ ਹੈ ਵੀ ਕੋਈ ਗੀਤ ਲਿਖਦਾ ਹੈ, ਉਹ ਇਹ ਦੇਖ ਕੇ ਲਿਖਿਆ ਕਰੇ ਵੀ ਮੇਰੇ ਘਰ 'ਚ ਭੈਣਾਂ ਵੀ ਨੇ, ਧੀਆਂ ਵੀ ਨੇ, ਕਿਉਂਕਿ ਧੀਆਂ ਭੈਣਾਂ ਸਾਰੀਆਂ ਸਾਂਝੀਆਂ। ਕੋਈ ਗਾਣਾ ਤੁਸੀਂ ਦੇਖ ਲਿਓ, ਮਤਲਬ ਲੜਕੀ ਜਾਤ ਤੇ ਹੀ ਡਿਪੈਂਡ ਹੈ ਕੋਈ। ਦੇਖੋ ਜਿਵੇਂ ਹੁਣ ਕਈ ਚੰਗੇ ਗਾਇਕ ਵੀ ਨੇ, ਜਿਵੇਂ ਮਾਂ ਦਾ ਗਾਣਾ ਕੱਢਿਆ ਸੀ, ਰੱਬ ਵੀ ਮਤਲਬ ਮਾਂ ਦਾ ਰੁਤਬਾ, ਬਹੁਤ ਅੱਛੇ ਅੱਛੇ ਗੀਤ ਕੱਢੇ ਹੈ। ਪਰ ਜਿਹੜੇ ਪੁਰਾਣੇ ਜ਼ਮਾਨੇ ਦੇ ਗਾਣੇ ਹੁੰਦੇ ਸੀ, ਉਹਦੇ 'ਚ ਪਰਿਵਾਰਕ ਰਿਸ਼ਤਿਆਂ ਦੀ ਗੱਲ ਕੀਤੀ ਹੁੰਦੀ ਸੀ। ਪੁੱਛਦਾ ਦਿਓਰ ਖੜਾ ਤੇਰਾ ਕੀ ਦੁਖਦਾ ਭਰਜਾਈਏ, ਹੈਂ, ਅੱਗੋਂ ਭਰਜਾਈ ਵੀ ਕਹਿੰਦੀ ਜੇਠਾ ਮੈਨੂੰ ਮਾਫ ਕਰੀਂ ਭੁੱਲ ਗਈ ਮੈਂ। ਇਹ ਕੋਈ ਮਾੜੀ ਗੱਲ ਨਹੀਂ ਸੀ, ਇਹ ਸਮਾਜਿਕ ਗੱਲਾਂ ਸੀ ਜਿਹੜੀਆਂ ਗਾਣਿਆਂ ਦੇ ਵਿੱਚ ਵਰਤੀਆਂ ਜਾਂਦੀਆਂ ਸੀ। ਹੁਣ ਕੋਈ ਗਾਣੇ ਦੀ ਤੁਕ ਹੁੰਦੀ ਨਹੀਂ, ਗਾਣਾ ਬਣਾਇਆ ਜਾਂਦਾ ਹੈ, ਹਿੰਸਕ, ਖੂਨ ਖਰਾਬਾ, ਗੱਡੀਆਂ, ਸਟਿੱਕਰ ਲਾ ਲਾ ਕੇ ਲੋਕ। ਚਲੋ ਮੈਂ ਕਿਸੇ ਬੰਦੇ ਦਾ ਨਾਂ ਨਹੀਂ ਲਊਂਗਾ, ਪਰ ਮੈਂ ਇਸ ਚੀਜ਼ ਦੀ ਬੜੀ ਮਤਲਬ ਨਿੰਦਿਆ ਕਰਦਾ ਕਿ ਇਹ ਕਲਯੁੱਗ ਦਾ ਟਾਈਮ ਆ। ਅੱਜ ਕੱਲ੍ਹ ਦੇ ਜਿਹੜੇ ਪਨੀਰੀ ਹੈ, ਉਹ ਇੱਕ ਤਾਂ ਖਾਣ ਪੀਣ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਹੋ ਗਿਆ ਕਿ ਹਰ ਇੱਕ ਬੰਦਾ ਬੇਫਜ਼ੂਲ ਦਾ ਡਿਪਰੈਸ਼ਨ 'ਚ ਹੈ। ਔਰ ਜਿਹੜੇ ਗਾਣੇ ਨੇ, ਇਹਨਾਂ ਨੂੰ ਸੁਣਨ ਤੋਂ ਬਾਅਦ ਨੌਜਵਾਨ ਜਿਹੜੇ ਅੱਲ੍ਹੜ ਉਮਰ ਦੇ ਬੱਚੇ ਆ, ਉਹੀ ਚੀਜ਼ਾਂ ਆਪਣੇ 'ਤੇ ਲਾਗੂ ਕਰਦੇ ਆ, ਉਹ ਟੌਟ ਮਾਰਦੇ ਆ। ਕੋਈ ਧੀ ਭੈਣ ਜਾਂਦੀ ਆ, ਉਹ ਗਾਣਾ ਆ ਗਿਆ ਕੋਈ, ਜਿਵੇਂ ਪਹਿਲਾਂ ਗਾਣਾ ਆਇਆ ਸੀ ਕਾਲਾ ਸੱਪ ਰੰਗਾ ਸੂਟ ਤਾਂ ਸਮਾ ਲਿਆ, ਜਾਂ ਕੁਛ ਇੱਦਾਂ ਦੇ ਗਾਣੇ ਆ, ਉਹਦੇ ਟੌਟ ਬਣਨ ਲੱਗ ਗਏ ਸੀ। ਤਾਂ ਇਹਦੇ ਵੱਲ ਵੀ ਸਰਕਾਰ ਨੂੰ ਖਾਸ ਧਿਆਨ ਦੇਣਾ ਚਾਹੀਦਾ ਕਿ ਜਿਹੜਾ ਦੇਖੋ ਇਹ ਜਿਹੜਾ ਸਮਾਜ ਹੈ ਇੱਕ ਪਰਿਵਾਰ ਦੀ ਤਰ੍ਹਾਂ ਹੁੰਦਾ, ਸਾਰਿਆਂ ਦੇ ਦੇਖੋ ਆਪਣੇ ਧੀਆਂ ਭੈਣਾਂ ਘਰਾਂ 'ਚ ਨੇ, ਜਾਣਾ ਸਾਰਿਆਂ ਨੇ ਜਾਣਾ। ਤਾਂ ਮੈਂ ਬੇਨਤੀ ਇਹੀ ਕਰਦਾ ਵੀ ਜਿਹੜੇ ਗੀਤਕਾਰ ਨੇ ਜਾਂ ਜਿਹੜੇ ਕੋਈ ਗਾਣੇ ਬਣਾਉਂਦੇ ਆ, ਉਹ ਗਾਣੇ ਇਸ ਤਰੀਕੇ ਦੇ ਬਣਾਉਣ ਜਿਹਦੇ 'ਚ ਕੋਈ ਚੰਗੀ ਸੇਧ ਦਿੱਤੀ ਜਾਵੇ। ਠੀਕ ਹੈ ਜੀ, ਹਿੰਸਕ ਗਾਣੇ, ਜਿਪਸੀਆਂ ਆ ਗਈਆਂ, ਅਸਲਾ ਵੈਪਨ ਚੱਕ ਲਿਆ, ਕੀ ਕਦੇ ਵੈਸੇ ਇੱਕ ਦੇਖੋ ਸਰਕਾਰ ਨੇ ਸੰਦੇਸ਼ ਦਿੱਤਾ ਸੀ ਵੀ ਜੇ ਕੋਈ ਫੇਸਬੁੱਕ ਸੋਸ਼ਲ ਮੀਡੀਆ 'ਤੇ ਅਸਲੇ ਨਾਲ ਫੋਟੋ ਪਾਉਂਦਾ ਤਾਂ ਉਹ 'ਤੇ ਪਰਚਾ ਦਿੱਤਾ ਜਾਊ। ਆਹ ਜਿਹੜੇ ਗਾਣਿਆਂ 'ਚ ਰੋਜ਼ ਹੀ ਵੈਪਨ ਹੁੰਦੇ ਆ, ਕੀ ਉਹਦੀ ਵੈਰੀਫਿਕੇਸ਼ਨ ਹੁੰਦੀ ਆ, ਉਹਨਾਂ ਨੇ ਮਨਜ਼ੂਰੀ ਲਈ ਆ, ਅਸਲੀ ਆ ਵੈਪਨ ਜਾਂ ਨਕਲੀ ਆ? ਤਾਂ ਉਹ ਫਿਰ ਉਹਨੂੰ ਦੇਖ ਕੇ ਸੋਸ਼ਲ ਮੀਡੀਆ 'ਤੇ ਨੌਜਵਾਨ ਵਰਗ ਵੀਡੀਓ ਬਣਾ ਬਣਾ ਪਾਉਂਦਾ ਅਸਲੇ ਦੀਆਂ ਜਾਂ ਗੰਦੇ ਗਾਣਿਆਂ ਦੀਆਂ ਪਾਉਂਦਾ। ਤਾਂ ਇਹ ਜਿਹੜਾ ਸਮਾਜ ਦੇ ਉੱਤੇ ਬਹੁਤ ਵੱਡਾ ਕਲੰਕ ਹੈ, ਇਹਨੂੰ ਖਤਮ ਕਰਨਾ ਚਾਹੀਦਾ। ਸਰਕਾਰ ਨੂੰ ਜਾਂ ਪਤਵੰਤੇ ਸੱਜਣਾ ਬੁੱਧੀਜੀਵੀਆਂ ਨੂੰ ਇਸ ਵੱਲ ਵੀ ਗੌਰ ਕਰਨੀ ਚਾਹੀਦੀ ਆ।
ਜਸਵੀਰ ਜੀ, ਕੀ ਕਹੋਗੇ ਹਥਿਆਰਾਂ ਦੇ ਗੀਤਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਲੈਂਦੇ ਹੋ, ਵੀ ਕਿੰਨੀ ਕੁ ਨੁਮਾਇਸ਼ ਹੋਣੀ ਚਾਹੀਦੀ ਹੈ, ਕੀ ਅਸਰ ਪੈਂਦਾ ਸਮਾਜ ਤੇ?
ਦੇਖੋ ਜੀ, ਹਥਿਆਰਾਂ ਦਾ ਜ਼ਿਕਰ ਹੀ ਨਹੀਂ ਹੋਣਾ ਚਾਹੀਦਾ ਗਾਣਿਆਂ ਦੇ ਵਿੱਚ। ਜਿਹੜਾ ਪੰਜਾਬੀ ਵਿਰਸਾ ਹੈਗਾ, ਇਹ ਬੜਾ ਹੀ ਬਹੁਤ ਵੱਡਾ, ਇਹਦੇ ਵਿੱਚ ਇੰਨੇ ਕੁ ਵਿਸ਼ੇ ਨੇ ਜਿੰਨੇ ਮਰਜ਼ੀ ਲੈ ਸਕਦੇ ਹੋ। ਜੇ ਸੋਚੋਗੇ ਵੀਰ ਰਸ ਵੀ ਹੈਗਾ ਇਹਦੇ ਵਿੱਚ, ਉਹ ਆਹ ਤਾਂ ਗਾਣੇ ਹੀ ਬੰਦ ਹੋ ਚੁੱਕੇ ਨੇ ਸਾਰੇ, ਜਾਂ ਹਥਿਆਰਾਂ 'ਤੇ ਹੁੰਦੇ ਨੇ ਜਾਂ ਯਾਨੀ ਕਿ ਜਨਾਨੀਆਂ ਨੂੰ ਉਹ ਜਨਾਨੀਆਂ ਦਾ ਜ਼ਿਕਰ ਕੀਤਾ ਜਾਂਦਾ ਗਾਣਿਆਂ ਦੇ ਵਿੱਚ।
ਜੇ ਦੇਖੋਗੇ ਸਿੱਠਣੀਆਂ ਨੇ, ਪਹਿਲਾਂ ਸਿੱਠਣੀਆਂ ਹੁੰਦੀਆਂ ਸੀਗੀਆਂ, ਲੋਕ ਤੱਥ ਹੁੰਦੇ ਸੀਗੇ, ਉਹ ਹੈ ਹੀ ਨਹੀਂ ਅੱਜ ਕੱਲ੍ਹ ਗਾਣਿਆਂ ਦੇ ਵਿੱਚ। ਸਾਰਾ ਚੱਲਦਾ ਹੀ ਇਹੀ ਭੜਕੀਲਾ ਚੱਲਦਾ ਪਿਆ, ਹਥਿਆਰਾਂ ਨੂੰ ਦਿਖਾਇਆ ਜਾਂਦਾ ਵਾ। ਇਹ ਜਾਣੀ ਕਿ ਛੋਟੀ ਉਮਰ ਦੇ ਬੱਚਿਆਂ ਉੱਤੇ ਇਹਨਾਂ ਦਾ ਬਹੁਤ ਮਾੜਾ ਅਸਰ ਪੈਂਦਾ ਜੀ।
ਜੀ, ਕੀ ਨਾਮ ਹੈ ਜੀ ਤੁਹਾਡਾ, ਕੀ ਕਹਿਣਾ ਚਾਹੋਗੇ ਗੀਤਾਂ ਤੇ, ਹਥਿਆਰਾਂ ਤੇ ਜਿਹੜੀ ਅਸ਼ਲੀਲਤਾ ਪਰੋਸੀ ਜਾਂਦੀ ਹੈ, ਪਰਿਵਾਰ ਦੇ ਵਿੱਚ ਦੇਖ ਕੇ ਜਾਂ ਸੁਣਨ ਵਾਲੇ ਗੀਤ ਹੁੰਦੇ ਨੇ ਅੱਜ ਕੱਲ੍ਹ ਜਾਂ ਪਹਿਲਾਂ ਦਾ ਕੀ ਫਰਕ ਹੈ?
ਹੁਣ ਵਾਲੇ ਗੀਤ ਤਾਂ ਜੀ ਕਿੱਥੇ ਨੇ ਸੁਣਨ ਵਾਲੇ, ਹੁਣ ਤਾਂ ਬਹੁਤ ਮਾੜਾ ਦੌਰ ਚੱਲ ਰਿਹਾ। ਆਪਣੇ ਤਾਂ ਇਤਿਹਾਸ ਦੇ ਵਿੱਚ ਹੀ ਬਹੁਤ ਕੁਛ ਆ, ਬੰਦਾ ਬਹਾਦਰ ਹੋਰ 12 ਹੀ ਬਹੁਤ ਨੇ, ਜਿੰਨੀਆਂ ਮਰਜ਼ੀ ਸਿਫਤਾਂ ਕਰ ਲਓ, ਮੁੱਕਦੀਆਂ ਨਹੀਂ ਮੁਕਾਈਆਂ। ਨਾਲੇ ਬੱਚੇ ਉਸ ਲੀਹ 'ਤੇ ਜਾਣ, ਉਹਨਾਂ ਬਾਰੇ ਕੋਈ ਜਾਣੂ ਹੋਣ। ਹਰੀ ਸਿੰਘ ਨਲੂਆ, ਬੰਦਾ ਬਹਾਦਰ ਬਹੁਤ ਜ਼ਿਆਦੇ
ਵੀ ਸਮਾਜ ਨੂੰ ਸੇਧ ਦੇਣ ਵਾਲੇ ਗੀਤ ਹੋਣੇ ਚਾਹੀਦੇ।
ਦੇਣ ਵਾਲੇ। ਹਾਂ, ਨਾਲੇ ਉਹ 'ਚ ਜੇ ਉਹਨਾਂ ਦੇ ਮਗਰ ਲੱਗਣਗੇ, ਉਹ ਗਾਣਿਆਂ ਦੇ ਮੁਤਾਬਕ ਬਣਨਗੇ, ਕੋਈ ਚੰਗੀ ਗੱਲ ਹੀ ਹੋਊਗੀ।
ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਗੀਤਾਂ ਬਾਰੇ?
ਵੀਰ ਜੀ, ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਵਿਸ਼ਾ ਚੁਣਿਆ, ਤੇ ਦੂਜੀ ਗੱਲ ਆ, ਕਾਫੀ ਮੇਰੇ ਨਾਲ ਦੇ ਸਾਥੀਆਂ ਨੇ ਚਾਨਣਾ ਪਾਇਆ। ਮੈਂ ਇਹ ਕਹਿਣਾ ਚਾਹੂੰਗਾ ਸਰ, ਇਹਦੇ ਵਿੱਚ ਨਾ ਇੱਕ ਸਰਕਾਰ ਵੱਲੋਂ ਵੀ ਆਪਣੀ ਨੈਤਿਕਤਾ ਦੇ ਆਧਾਰ 'ਤੇ ਕੋਈ ਗੀਤਕਾਰ ਹੈ, ਸਮਾਜ ਹੈ ਨਾ ਜੀ, ਉਹ ਨਹੀਂ ਮੰਨਦਾ। ਥੋੜ੍ਹਾ ਪਾਲਿਸੀ ਸਰਕਾਰ ਨੂੰ ਵੀ ਲਿਆਉਣੀ ਪਊਗੀ, ਤਾਂ ਕਿ ਪਾਲਿਸੀ ਲਿਆ ਕੇ ਥੋੜ੍ਹਾ ਜਿਹਾ ਨਾ ਵੀ ਸਟਿਕ ਹੋਣਾ ਪੈਣਾ ਸਰਕਾਰਾਂ ਨੂੰ, ਜੋ ਵੀ ਉਹ ਵੀ ਮੌਜੂਦਾ ਸਰਕਾਰ ਹੈ, ਤਾਂ ਕਿ ਸਾਡੇ ਸਮਾਜ ਨੂੰ ਸੇਧ ਮਿਲ ਜਾਏ, ਚੰਗੇ ਗੀਤ ਲਿਖਣ, ਉਹਨਾਂ 'ਤੇ ਰੋਕ ਲਾਈ ਜਾਵੇ ਜਿਹੜੇ ਥੋੜ੍ਹੇ ਜਿਹੇ ਨਾ ਲੱਚਰ ਟਾਈਪ ਦੇ ਗੀਤ ਲਿਖਦੇ ਨੇ ਜਾਂ ਵਿਅੰਗਮਈ ਡਬਲ ਮੀਨਿੰਗ ਗਾਣੇ ਲਿਖਦੇ ਨੇ, ਅਤੇ ਸਰਕਾਰ ਨੂੰ ਵੀ ਇਹਦੇ ਵੱਲ ਥੋੜ੍ਹਾ ਉਪਰਾਲਾ ਕਰਨਾ ਚਾਹੀਦਾ, ਮੈਂ ਤਾਂ ਇਹ ਕਹਿਣਾ ਚਾਹੂੰਗਾ।
ਜ਼ਰੂਰ ਜੀ। ਕੀ ਨਾਮ ਹੈ ਵੀਰ ਜੀ, ਕੀ ਕਹਿਣਾ ਚਾਹੋਗੇ ਗੀਤਾਂ ਪ੍ਰਤੀ ਜੀ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ। ਵਧੀਆ ਜੀ, ਮੀਡੀਆ ਦੇ ਥਰੂ ਤੁਸੀਂ ਵਧੀਆ ਮੁੱਦਾ ਇਹ ਚੁੱਕਿਆ, ਪਹਿਲਾਂ ਵੀ ਤੁਸੀਂ ਵਧੀਆ ਮੁੱਦੇ ਚੱਕਦੇ ਰਹਿੰਦੇ ਹੋ। ਮੈਂ ਤਾਂ ਸਿਰਫ ਇੱਕ ਲਾਈਨ ਦੇ ਵਿੱਚ ਮੁਕਾਊਂਗਾ। ਦੇਖੋ, ਕੋਈ ਵੀ ਫਿਲਮ ਜਾਰੀ ਹੁੰਦੀ ਹੈ ਜਾਂ ਤੁਸੀਂ ਗੀਤ ਜਾਰੀ ਹੁੰਦਾ, ਉਹਨੂੰ ਕੋਈ ਸੈਂਸਰ ਬੋਰਡ ਬਣੇ ਹੁੰਦੇ ਨੇ ਜਿਹੜੇ ਇਹਨਾਂ ਨੂੰ ਪਾਸ ਕਰਦਾ। ਕੀ ਗੀਤਾਂ 'ਤੇ ਪੰਜਾਬ ਦੇ ਵਿੱਚ ਕੋਈ ਸੈਂਸਰ ਬੋਰਡ ਹੈ ਨਹੀਂ, ਜਾਂ ਕੋਈ ਵੀ ਬੋਰਡ ਇਸ ਤਰ੍ਹਾਂ ਦਾ ਡਿਪਾਰਟਮੈਂਟ ਹੈ ਨਹੀਂ ਜਿਹੜਾ ਇਹਨਾਂ ਨੂੰ ਇਨਕੁਆਇਰੀ ਕਰੇ ਇਹਨਾਂ ਦੀ ਵੀ ਕੀ ਗੀਤ ਹੈ, ਕਿਸ ਤਰ੍ਹਾਂ ਚੱਲ ਰਹੇ ਨੇ? ਜੇ ਹੈਗਾ ਤਾਂ ਉਹਨਾਂ ਅਧਿਕਾਰੀਆਂ ਦੀ ਨਲਾਇਕੀ ਹੈ ਜੀ, ਉਹ ਇਸ ਤਰ੍ਹਾਂ ਦੇ ਗੀਤ ਪੇਸ਼ ਕਰਵਾਉਂਦੇ ਨੇ। ਜੇਕਰ ਨਹੀਂ ਹੈਗਾ ਤਾਂ ਸਰਕਾਰ ਨੂੰ ਇਹਦਾ ਬੋਰਡ ਕੋਈ ਬਣਾਉਣਾ ਚਾਹੀਦਾ, ਕੋਈ ਸੈਂਸਰ ਬੋਰਡ ਜਾਂ ਕੋਈ ਗੀਤਾਂ ਨੂੰ ਚੁਣਨ ਵਾਲਾ ਬੋਰਡ ਬਣਾਉਣਾ ਚਾਹੀਦਾ। ਇਹ 'ਤੇ ਪਹਿਲਾਂ ਉਹ ਬੋਰਡ ਸੁਣੇ, ਪਾਸ ਕਰੇ ਕੀ ਸਾਡੇ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਗੀਤ ਬਣ ਰਹੇ ਨੇ ਜਾਂ ਸਾਨੂੰ ਸਾਡੇ ਬੱਚਿਆਂ ਨੂੰ ਸੇਧ ਦੇਣ ਸੰਬੰਧੀ ਕੋਈ ਗੀਤ ਬਣ ਰਹੇ ਨੇ। ਜੇ ਉਹ ਗੀਤ ਹੈਗੇ ਨੇ ਤਾਂ ਉਹਨੂੰ ਪਾਸ ਕਰੇ ਜੀ ਸਰਕਾਰ ਜਾਂ ਬੋਰਡ ਉਹ। ਅਤੇ ਸਰਕਾਰ ਨੂੰ ਇਹੀ ਅਪੀਲ ਹੈ ਜੀ, ਕੋਈ ਬੋਰਡ ਬਣਾਓ, ਜੇ ਬਣਿਆ ਹੋਇਆ ਬੋਰਡ ਹੈ ਤਾਂ ਉਹਦੇ ਅਧਿਕਾਰੀ ਵਧੀਆ ਸੱਭਿਆਚਾਰਕ ਬੰਦੇ ਲਗਾਓ ਜੀ।
ਜੀ ਜ਼ਰੂਰ। ਤਾਰਾ ਜੀ, ਤੁਸੀਂ MC ਹੋ, ਤੁਸੀਂ ਜ਼ਮਾਨਤਾਂ ਤੇ ਵੀ ਜਾਂਦੇ ਹੋਵੋਗੇ, ਸ਼ਰਾਬ ਤੇ ਹੋ ਗਏ, ਹਥਿਆਰਾਂ ਦੀ ਗੱਲ ਹੋ ਗਈ, ਕਬਜ਼ੇ ਲੈਣ ਦੀ ਗੱਲ ਹੋ ਗਈ, ਇਸ ਤਰੀਕੇ ਦੇ ਗੀਤ ਹੁੰਦੇ ਨੇ ਹਨਾ, ਜਿਹੜੇ ਬੱਚੇ ਸੁਣਦੇ ਨੇ, ਛੋਟੇ ਬੱਚੇ ਸੁਣਦੇ ਨੇ, ਗਾਣਿਆਂ ਦੇ ਵਿੱਚ ਜਿਸ ਤਰੀਕੇ ਨਾਲ ਨਗਨਤਾ ਪਰੋਸੀ ਜਾਂਦੀ ਹੈ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, ਬਹੁਤ ਹੀ ਸ਼ਰਮਨਾਕ ਆ ਜਿਹੜਾ ਅੱਜ ਦਾ ਜਿਹੜਾ ਦੌਰ ਚੱਲ ਰਿਹਾ ਹੈਗਾ। ਤੁਸੀਂ ਇੱਕ ਚੀਜ਼ ਲਾ ਲਓ, ਹਥਿਆਰ ਤੇ ਗਾਣਾ ਜੇ ਜਾਂ ਇਹੋ ਜਿਹੀ ਚੀਜ਼ ਤੇ ਗਾਣਾ ਜੇ, ਲੱਖਾਂ 'ਚ ਵਿਊ ਜਾਂਦੇ ਨੇ, ਘੰਟੇ ਮਿੰਟਾਂ 'ਚ ਲੱਖਾਂ 'ਚ ਵਿਊ ਜਾਂਦੇ ਨੇ। ਕੋਈ ਧਾਰਮਿਕ ਗਾਣਾ ਜੇ, ਕੋਈ ਸੇਧ ਦੇਣ ਵਾਲਾ ਚੀਜ਼ ਆ ਜੇ, ਉਹ 'ਤੇ ਲੋਕ ਉਹਨੂੰ ਫੋਲੋ ਵੀ ਨਹੀਂ ਕਰਦੇ ਔਰ ਉਹ 'ਤੇ ਵਿਊ ਵੀ ਨਹੀਂ ਆਉਂਦੇ, ਕਿਉਂਕਿ ਜਿਹੜਾ ਅੱਜ ਦਾ ਸਿਸਟਮ ਚੱਲ ਰਿਹਾ, ਮੈਂ ਕਹਿਣਾ ਕਿਤੇ ਨਾ ਕਿਤੇ ਇਹਦੇ ਪੂਰੀ ਭਰਮਾਰ ਆ ਗਈ ਔਰ ਇਹਦਾ ਹੀ ਅਸਰ ਸਾਡੇ ਸਮਾਜ 'ਤੇ ਪੈਂਦਾ। ਜੇ ਸਮਾਜ ਦੇ ਵਿੱਚ ਕੋਈ ਚੰਗੀ ਸੇਧ ਦੇਣ ਵਾਲਾ ਕੋਈ ਮੈਸੇਜ ਆਊਗਾ, ਕੋਈ ਫਿਲਮ ਆਊਗੀ, ਕੋਈ ਗੀਤ ਆਊਗਾ, ਤਾਂ ਬੱਚੇ ਉਸ ਨੂੰ ਦੇਖ ਕੇ, ਉਸ ਨੂੰ ਸੁਣ ਕੇ ਉਹ ਰਾਹ 'ਤੇ ਚੱਲਣਗੇ। ਅੱਜ ਕੱਲ੍ਹ ਤਾਂ ਮਿੰਟ ਲਾਉਂਦੇ ਨੇ, ਕੱਢਿਆ ਰਿਵਾਲਵਰ, ਠਾ ਠਾ ਠਾ, ਇਹ ਚੱਲਦਾ ਕੰਮ। ਮੈਂ ਤਾਂ ਇੱਕ ਗੱਲ ਕਹਿਣਾ ਜੀ, ਜਿੰਨੇ ਗਾਣੇ ਹਥਿਆਰਾਂ 'ਤੇ ਲੱਖਾਂ 'ਚ ਕਰੋੜਾਂ 'ਚ ਵਿਊ ਜਾਂਦੇ ਨੇ, ਇਹਦਾ ਮਤਲਬ ਇਹੀ ਆ ਵੀ ਸਾਡੀ ਜਿਹੜੀ ਮੰਡੀਰ ਆ, ਸਾਡਾ ਜਿਹੜਾ ਯੂਥ ਆ, ਉਹ ਇਸ ਰਸਤੇ ਨੂੰ ਪਸੰਦ ਕਰ ਰਿਹਾ ਹੈਗਾ। ਔਰ ਮੈਂ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਅਤੇ ਜਿਹੜੇ ਸਾਡੇ ਗਾਇਕ ਵੀਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ, ਜਿਹੜੇ ਖਾਸ ਕਰਕੇ ਲਿਖਦੇ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਭਾਈ ਤੁਸੀਂ ਇਸ ਚੀਜ਼ ਨੂੰ ਇੰਨਾ ਹਾਈਲਾਈਟ ਨਾ ਕਰੋ, ਇੰਨਾ ਪ੍ਰਮੋਟ ਨਾ ਕਰੋ ਵੀ ਜਿਹਦੇ ਨਾਲ ਆਪਣਾ ਸਮਾਜ ਆ ਜਿਹੜਾ ਕਿਸੇ ਹੋਰ ਰਾਹ ਤੁਰ ਰਿਹਾ ਹੈਗਾ। ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ, ਜਿਵੇਂ ਆਪਣਾ ਜਿਹੜੇ ਮਨਮੋਹਨ ਵਾਰਸ ਜੀ ਨੇ, ਜਿਨ੍ਹਾਂ ਦਾ ਪੰਜਾਬੀ ਵਿਰਸੇ ਨਾਲ ਬਹੁਤ ਵਧੀਆ ਹੈਗਾ, ਅਤੇ ਆਪਣਾ ਵੀਰ ਜਵੰਦਾ ਸੀ ਆਪਣੇ ਜਿਹੜੇ ਗੁਜ਼ਰ ਗਏ, ਜਿਨ੍ਹਾਂ ਦੇ ਉਹਨਾਂ ਦੇ ਗੀਤ ਸੁਣ ਲਓ, ਘਰ 'ਚ ਬਹਿ ਕੇ ਸੁਣੇ ਜਾਂਦੇ ਨੇ, ਮਾਵਾਂ ਭੈਣਾਂ ਦੇ, ਧੀਆਂ ਭੈਣਾਂ ਦੇ ਗੀਤ ਹੁੰਦੇ ਨੇਗੇ। ਬਹੁਤ ਸਰਤਾਜ ਜੀ ਨੇਗੇ, ਉਹ ਮਤਲਬ ਬਹੁਤ ਵਧੀਆ ਚੰਗੇ ਮੈਸੇਜ ਵਾਲੇ ਗੀਤ ਹੁੰਦੇ ਨੇ, ਬਹੁਤ ਵਧੀਆ ਲੱਗਦੇ ਨੇ, ਬਹੁਤ ਪਿਆਰੇ। ਕਈ ਵਾਰੀ ਤਾਂ ਜੇ ਹੁਣ ਅਸੀਂ ਬਾਈ ਚਾਂਸ ਰੱਬ ਨਾ ਕਰੇ ਕਦੇ ਅਸੀਂ ਫਿਰ ਮੋਬਾਇਲ ਖੋਲ੍ਹ ਕੇ ਬਹਿ ਜਾਈਏ, ਉਹਦੇ ਮੋਬਾਇਲ ਤਾਂ ਇਹ ਨਹੀਂ ਪਤਾ ਵੀ ਕਿਹੜੀ ਚੀਜ਼ ਨਿਕਲਿਆ ਵੀ ਲਵੇ, ਸਾਡੀ ਧੀ ਬੈਠੀ ਆ, ਭੈਣ ਬੈਠੀ ਆ, ਮਾਂ ਬੈਠੀ ਆ, ਉਹ 'ਤੇ ਕੀ ਚੀਜ਼ ਨਿਕਲਿਆ ਵੇ, ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਮਤਲਬ ਜਿਹੜੀ ਕੋਈ ਸ਼ਰਮ ਵਾਲਾ ਇੱਕ ਪਰਦੇ ਵਾਲਾ ਸੀਗਾ ਉਹ ਜਮੀ ਚੱਕਤਾ। ਫੇਸਬੁੱਕ 'ਤੇ ਤੁਸੀਂ ਫੋਨ ਖੋਲ੍ਹ ਲਓ, ਜੇ ਕਿਤੇ ਟੈਲੀਵਿਜ਼ਨ ਲਾ ਤੇ ਉਹਦੇ ਐ ਨਹੀਂ ਪਤਾ ਕਿਹੜੀ ਐਡ ਕਿਹੜੀ ਮਸ਼ਹੂਰੀ ਆ ਜੇ ਜਿਹੜੀ ਕਿ ਨਾ ਦੇਖਣ ਯੋਗ ਹੋਵੇ। ਇਹ ਇੰਨਾ ਗਾ ਵੀ ਮਤਲਬ ਸਰਕਾਰ ਨੂੰ ਬੇਨਤੀ ਕਰਦੇ ਇਹਦੇ ਵੱਲ ਧਿਆਨ ਦੇਵੇ। ਜਿਵੇਂ ਕਹਿੰਦੇ ਨੇ ਕਚਹਿਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਹੈ ਤਰੀਕ ਕਿਸੇ ਜੱਟ ਦੀ, ਉਹ ਜਿਹਦੀ ਤਰੀਕ ਪੈਂਦੀ ਆ ਉਹਨੂੰ ਇਹ ਪਤਾ ਹੈਗਾ, ਉਹਨੂੰ ਇਹ ਪਤਾ, ਬਾਕੀਆਂ ਲਈ ਮੇਲੇ ਲੱਗਦੇ ਨੇ ਕਿ ਇਹ ਸਹੀ ਗੱਲ ਹੈ।
ਪੁਰਾਣੇ ਗੀਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਅੱਜ ਦੇ ਗੀਤਾਂ 'ਚ ਕਿੰਨਾ ਕੁ ਫਰਕ ਹੈ?
ਦੇਖੋ ਜੀ, ਪੁਰਾਣੇ ਗੀਤ ਇੱਕ ਬਹੁਤ ਵਧੀਆ ਮੈਸੇਜ ਵਾਲੇ ਹੁੰਦੇ ਸੀ, ਜੱਟ ਯਮਲਾ ਜੀ ਹੋ ਗਏ, ਪੁਰਾਣੇ ਗੀਤ ਹੋ ਗਏ ਜਿਹੜੇ ਸੁਣੇ ਜਾਂਦੇ ਸੀਗੇ। ਅੱਛਾ, ਅਤੇ ਜਿਵੇਂ ਕਿ ਹੁਣ ਲਾ ਲਓ ਜੇ ਕਹਿੰਦੇ ਨੇ ਚਮਕੀਲੇ ਦੇ ਗੀਤ ਚੱਲਦੇ ਸੀਗੇ, ਚਮਕੀਲੇ ਚੱਲਦੇ ਸੀ, ਪਰ ਉਹ ਇੱਕ ਉਹਦੇ 'ਚ ਲਿਮਟ 'ਚ ਹੁੰਦੇ ਸੀਗੇ, ਇੱਕ ਜਿਵੇਂ ਕਹਿ ਦਈਏ ਬਾਹਰ ਸੁਣਨ ਵਾਲੇ ਸੀਗੇ ਜੀ, ਕੁਛ ਆਪਣਾ ਮੋਟਰਾਂ 'ਤੇ ਸੁਣ ਲੈਂਦੇ ਸੀ ਅਗਲਾ ਜਾਂ ਕੋਈ ਹੋਰ ਸੁਣ ਲੈਂਦੇ। ਅੱਜ ਕੱਲ੍ਹ ਤਾਂ ਜਿਹੜਾ ਗਾਣਾ ਚੱਲ ਰਿਹਾ ਇੱਕ ਬੱਚੇ ਦੇ ਮੋਬਾਇਲ 'ਤੇ ਚੱਲ ਰਿਹਾ, ਛੋਟੇ ਛੋਟੇ ਬੱਚਿਆਂ ਦੇ ਮੋਬਾਇਲਾਂ 'ਤੇ ਚੱਲ ਰਿਹਾ, ਵੀਡੀਓ ਵੀ ਨਾਲ ਚੱਲ ਰਹੀ ਆ, ਅੱਧ ਨੰਗੇ ਕੱਪੜੇ ਪਾ ਕੇ ਚੱਲ ਰਹੇ ਨੇਗੇ। ਉਹ ਚੀਜ਼ਾਂ ਬਹੁਤ ਗਲਤ ਨੇ, ਉਹਦੇ ਲਈ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਇਹ ਹੋਣੀ ਨਹੀਂ ਚਾਹੀਦੀ ਜੀ।
ਜੀ ਬਜ਼ੁਰਗੋ, ਤੁਸੀਂ ਸਮਾਂ ਹੰਢਾਇਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਪੁਰਾਣੇ ਗੀਤਾਂ ਤੇ ਅੱਜ ਦੇ ਗੀਤਾਂ ਦੇ?
ਪੁਰਾਣੇ ਗੀਤ ਬਹੁਤ ਚੰਗੇ ਸੀਗੇ, ਅੱਜ ਕੱਲ੍ਹ ਦੇ ਬਹੁਤ ਗਲਤ ਗੀਤ ਚੱਲ ਰਹੇ ਨੇ ਜਿਨ੍ਹਾਂ 'ਤੇ ਬੱਚਿਆਂ 'ਤੇ ਬਹੁਤ ਬੁਰਾ ਅਸਰ ਪੈਂਦਾ ਗਾ ਜੀ।
ਤੇ ਰੁਕਣੇ ਚਾਹੀਦੇ ਨੇ ਪੁਰਾਣੇ ਗੀਤ ਤਾਂ ਅੱਜ ਵੀ ਸੁਣੇ ਜਾਂਦੇ ਨੇ।
ਹਾਂਜੀ, ਪੁਰਾਣੇ ਗੀਤ ਤਾਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਹੈਗੇ, ਅੱਜ ਦੇ ਇਹ ਗੀਤ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਸੁਣ ਸਕਦੇ।
ਜੀ ਜ਼ਰੂਰ, ਜਿਸ ਤਰੀਕੇ ਨਾਲ ਅਸੀਂ ਬੱਗੂਆਣੇ ਪਿੰਡ ਦੇ ਵਿੱਚ ਯੂਥ ਨਾਲ ਵੀ ਗੱਲ ਕੀਤੀ, ਬਜ਼ੁਰਗਾਂ ਨਾਲ ਵੀ ਗੱਲ ਕੀਤੀ, ਪੁਰਾਣੇ ਗੀਤਾਂ ਤੇ ਅੱਜ ਦੇ ਗੀਤਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਜੋ ਕਿ ਸਮਾਜ ਦੀ ਸਿਰਜਣਾ ਕਰਦੇ ਨੇ। ਬੱਚੇ ਹੀ ਹੁੰਦੇ ਨੇ, ਅੱਗੇ ਜਾ ਕੇ ਸਿੱਖਦੇ ਨੇ, ਉਹੀ ਸੁਣਦੇ ਨੇ ਤੇ ਉਸ ਚੀਜ਼ ਦਾ ਅਸਰ ਜਿਹੜਾ ਸਮਾਜ ਤੇ ਦੇਖਣ ਨੂੰ ਮਿਲਦਾ ਹੈਗਾ। ਗੀਤਕਾਰ ਨੇ, ਚਾਹੇ ਗਾਇਕ ਨੇ, ਚਾਹੇ ਹਥਿਆਰਾਂ ਦੀ ਨੁਮਾਇਸ਼ ਕਰਦੇ ਨੇ, ਚਾਹੇ ਨਗਨਤਾ ਦੀ ਜਿਹੜੀ ਹੈ ਪਰੋਸਦੇ ਨੇ, ਤਾਂ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਪਰਿਵਾਰ ਦੇ ਵਿੱਚ ਬੈਠ ਕੇ ਉਹ ਚੀਜ਼ਾਂ ਨਹੀਂ ਦੇਖੀਆਂ ਜਾ ਸਕਦੀਆਂ। ਤੇ ਜਿਸ ਦੇ ਨਾਲ ਜੇਕਰ ਪੰਜਾਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਵੀਰ ਰਸ ਦੇ ਕਈ ਗੀਤ ਨੇ, ਧਾਰਮਿਕ ਗੀਤ ਨੇ ਜਿਹੜੇ ਮੋਟੀਵੇਸ਼ਨ ਦਿੰਦੇ ਨੇ ਤੇ ਪ੍ਰੇਮ ਦੇ ਗੀਤ ਨੇ। ਇੱਕ ਮਰਿਆਦਾ ਹੁੰਦੀ ਸੀਗੀ ਤੇ ਉਸ ਮਰਿਆਦਾ ਦੇ ਤਹਿਤ ਹੀ ਉਹ ਪਰਿਵਾਰ ਦੇ ਵਿੱਚ ਵਿਚਰਦੇ ਸੀ ਤੇ ਉਹ ਗੀਤ ਸੁਣੇ ਜਾ ਸਕਦੇ ਸੀਗੇ। ਪਰ ਜਿਸ ਤਰੀਕੇ ਨਾਲ ਅੱਜ ਦੇ ਗੀਤ ਜਿਹੜੇ ਚੱਲਦੇ ਨੇ, ਸਾਰੇ ਲੋਕ ਉਸ ਦੀ ਨਿੰਦਿਆ ਕਰਦੇ ਨੇ। ਜ਼ਰੂਰ ਜਿਹੜੇ ਸਿੰਸੀਅਰ ਲੋਕ ਨੇ, ਜਿਹੜੇ ਸਮਝਦੇ ਨੇ ਵੀ ਇਹਨਾਂ ਦਾ ਬੱਚਿਆਂ ਤੇ ਕੀ ਅਸਰ ਹੁੰਦਾ ਹੈਗਾ, ਛੋਟੇ ਬੱਚਿਆਂ ਤੇ ਕੀ ਅਸਰ ਹੁੰਦਾ, ਯੁਵਾ ਪੀੜ੍ਹੀ ਤੇ ਕੀ ਅਸਰ ਹੁੰਦਾ ਹੈਗਾ, ਜਿਸ ਤਰ੍ਹਾਂ ਕਬਜ਼ੇ ਲੈਣੇ ਜਾਂ ਹਥਿਆਰਾਂ ਨੂੰ ਸ਼ੋਅ ਕਰਨਾ, ਤਾਂ ਬੱਚੇ ਉਹੀ ਜੋ ਦੇਖਣਗੇ ਉਹੀ ਸਿੱਖਣਗੇ ਤੇ ਉਹ ਪੂਰੇ ਲੋਕਾਂ ਦੇ ਵਿੱਚ, ਵਿਆਹਾਂ ਸ਼ਾਦੀਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿੰਨੇ ਕਤਲ ਹੁੰਦੇ ਨੇ, ਹਥਿਆਰਾਂ ਦੀ ਨੁਮਾਇਸ਼ ਹੁੰਦੀ ਹੈ। ਗੀਤ ਕਿਉਂਕਿ ਉਤੇਜਨਾ ਪੈਦਾ ਕਰਦੇ ਨੇ, ਭੜਕਾਊ ਸਥਿਤੀ ਪੈਦਾ ਕਰਦੇ ਨੇ, ਤਾਂ ਉਸ ਨਾਲ ਯਾਨੀ ਕੀ ਹੈ ਲੋਕਾਂ ਦੀ ਵੀ ਹਾਨੀ ਹੁੰਦੀ ਹੈ, ਸਮਾਜ ਦੀ ਵੀ ਹਾਨੀ ਹੁੰਦੀ ਹੈ। ਤਾਂ ਜ਼ਰੂਰ ਸੋਚਣਾ ਪਏਗਾ, ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣਾ ਪਏਗਾ ਤੇ ਗੀਤਕਾਰਾਂ ਨੂੰ ਵੀ ਧਿਆਨ ਦੇਣਾ ਪਏਗਾ, ਤੇ ਜਿਹੜੇ ਗੀਤ ਗਾਉਂਦੇ ਨੇ ਤੇ ਜਿਹੜੇ ਲਿਖਦੇ ਨੇ ਤੇ ਜਿਹੜੇ ਉਸ ਨੂੰ ਟੀਵੀ ਤੇ ਪਰੋਸਦੇ ਨੇ ਤੇ ਉਸ ਦੀ ਕਿਸ ਮਰਿਆਦੇ ਦੇ ਵਿੱਚ ਉਹ ਗੀਤ ਪੇਸ਼ ਕਰਨਾ ਹੈਗਾ, ਇਸ ਬਾਰੇ ਸੋਚਣਾ ਪਏਗਾ। ਕੀਰਤੀਪਾਲ, ਜ਼ੀ ਮੀਡੀਆ।